ਨਮਸਕਾਰ ਜੀ, ਮੈਂ ਵਿਪਨ ਗੋਇਲ ਤੇ ਤੁਸੀਂ ਦੇਖ ਰਹੇ ਹੋ INDIA NEWS PUNJAB। ਲੋਕ ਸਭਾ ਇਲੈਕਸ਼ਨਾਂ ਦਾ ਜਿਹੜਾ ਹੈਗਾ ਬਿਗਲ ਵੱਜ ਚੁੱਕਾ ਹੈ ਕਿ ਹਰ ਇੱਕ ਪਾਰਟੀ ਵੱਲੋਂ ਆਪਣੇ ਆਪਣੇ ਜਿਹੜੇ ਹੈਗੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾ ਚੁੱਕਾ ਹੈਗਾ। ਆਓ ਆਪਾਂ ਗੱਲਬਾਤ ਕਰਦੇ ਹਾਂ ਵੀ ਕਿਹੋ ਜਿਹਾ ਮਿਲ ਕੇ ਅ, ਲੋਕ ਜਿਹੜੇ ਹੈਗੇ ਕੈਂਡੀਡੇਟ ਚਾਹੁੰਦੇ ਹੈਗੇ, ਕੀ ਉਹਨਾਂ ਦੀਆਂ ਸਮੱਸਿਆ। ਬਾਈ ਜੀ, ਅ, ਹਰ ਇੱਕ ਪਾਰਟੀ ਵੱਲੋਂ ਆਪਣਾ ਆਪਣਾ ਚੋਣ ਮੈਦਾਨ ਦੇ ਵਿੱਚ ਜਿਹੜਾ ਹੈਗਾ ਉਮੀਦਵਾਰ ਨੂੰ ਜਿਹੜਾ ਹੈਗਾ ਉਤਾਰਿਆ ਜਾ ਰਿਹਾ ਹੈਗਾ।
ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਦਾ ਜੀ, ਪ- ਪੰਜਾਬੀ 'ਚ ਮੈਂ ਤਾਂ ਕਹਿੰਦਾ ਰਾਸ਼ਟਰਪਤੀ ਸ਼ਾਸਨ ਲਾਗੂ ਹੋਵੇ ਤੇ ਚਿੱਟੇ ਤੋਂ ਫਿਰ ਮੁਕਤੀ ਮਿਲੂਗੀ ਪੰਜਾਬ ਨੂੰ।
ਹਾਂਜੀ। ਹੂੰ ਜੀ।
ਹਾਂ, ਕਿ ਨਾ ਤਾਂ ਬੀਜੇਪੀ ਨੇ ਕੁਛ ਕਰਨਾ, ਨਾ ਆਮ ਪਾਰਟੀ ਨੇ ਕਰਨਾ, ਨਾ ਕਾਂਗਰਸ ਨੇ, ਨਾ ਅਕਾਲੀ ਨੇ।
ਹੂੰ
ਸਿਰਫ ਮਿਲਟਰੀ ਆਉਣੀ ਚਾਹੀਦੀ ਪੰਜਾਬ 'ਚ, ਬਸ ਚਿੱਟੇ ਵਾਲਿਆਂ ਨੂੰ ਗੋਲੀ ਦਾ ਆਰਡਰ ਹੋ ਜੇ।
ਬਿਲਕੁਲ। ਜੀ। ਇਹ ਤੋਂ
ਹਾਂ, ਨਾ ਤਾਂ ਮੋਬਾਈਲ ਛੱਡਦੇ, ਇਹ ਤਾਂ ਆਪ ਤਾਂ ਮਰੇ ਹੁੰਦੇ ਹੁੰਦੇ ਦੂਜੇ ਨੂੰ ਵੀ ਮਾਰ ਦਿੰਦੇ ਆ।
ਹੂੰ
ਬਸ ਸਿੱਧਾ ਗੋਲੀ ਦਾ ਆਰਡਰ ਹੋਵੇ ਇਹਨਾਂ ਨੂੰ, ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ।
ਬਿਲਕੁਲ। ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ ਹੈ।
ਹਾਂ,
ਤੇ ਇਸ ਤੋਂ ਇਲਾਵਾ ਜੇ ਭਗਵੰਤ ਮਾਨ ਕਹਿੰਦੇ ਤਾਂ ਬਹੁਤ ਬਦਲਾਅ ਕਰ।
ਉਹ ਨਹੀਂ ਕਰਦੀ ਕੋਈ ਸਰਕਾਰ, ਇਹ ਤਾਂ ਬਸ ਆਪਦੀ ਵੋਟਾਂ ਤੱਕ ਮਸਲਾ ਆਪਦਾ। ਉਹਨਾਂ ਨੇ ਸੱਤਰ ਸਾਲਾਂ 'ਚ ਲੁੱਟਿਆ, ਇਹਨਾਂ ਨੇ ਪੰਜ ਸਾਲਾਂ 'ਚ ਲੁੱਟ ਲਿਆ ਪੰਜਾਬ ਨੂੰ ਬਸ।
ਬਿਲਕੁਲ। ਆਪਾਂ ਹੋਰ ਵੀ ਇੱਕ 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 ਮਿੰਟ, ਹੋਰ ਵੀ ਆਪਾਂ ਗੱਲ। ਬਾਈ ਜੀ, ਹਰੇਕ ਜਿਹੜੀ ਹੈਗੀ ਆ ਪਾਰਟੀ ਦੇ ਉਮੀਦਵਾਰ ਕਹਿੰਦੇ ਵੀ ਵੋਟਾਂ ਸਾਨੂੰ ਪਾਓ, ਕੀ ਲੱਗਦਾ ਤੁਹਾਨੂੰ?
ਸਾਨੂੰ ਕੋਈ ਕੁਛ ਨਹੀਂ ਲੱਗਦਾ ਇਹਨੇ ਪੱਲੇ ਜੋ ਜੋ ਵੀ ਕਹਿੰਦੇ ਨਸ਼ਾ ਜਿਹੜਾ ਕਹਿੰਦੇ ਹਟਾਵਾਂਗੇ, ਉਹ ਕਹਿੰਦੇ ਹਟਾਉਣ ਦਾ ਬਜਾਏ ਲਾਉਂਦਾ ਹੀ ਵਾਧਾ।
ਹੂੰ
ਭਗਵੰਤ ਮਾਨ ਨੇ ਵੀ ਕਿਹਾ ਸੀ, ਮੈਂ ਦਸ ਦਿਨ ਬਾਅਦ ਉਹ ਡਿੱਗ ਜਾਂਦੇ ਸੀ, ਪਤਾ ਨਹੀਂ ਕਿੰਨੀਆਂ ਰੋਜ਼ ਦੀਆਂ ਮੌਤਾਂ ਹੁੰਦੀਆਂ। ਅਸੀਂ ਤਾਂ ਵੀ ਚਾਹੁੰਦੇ ਹਾਂ ਚਿੱਟਾ ਵੇਚਣ ਵਾਲੇ ਨੂੰ ਵੀ ਗੋਲੀ ਚਾਹੀਦਾ ਤੇ ਚਿੱਟਾ ਖਾਣ ਵਾਲਿਆਂ ਨੂੰ ਵੀ।
ਬਿਲਕੁਲ, ਕੋਈ ਨਸ਼ਾ ਬੰਦ ਨਹੀਂ ਹੋਇਆਗਾ।
ਨਾ ਹੀ ਕੋਈ ਬੰਦ ਹੋਇਆ, ਵਧਿਆ ਜੀ, ਦਿਨੋਂ ਦਿਨ ਵਧੀ ਜਾ ਰਿਹਾ ਜੀ, ਨਾ ਬੰਦ ਹੋਇਆ।
ਹਾਂਜੀ ਹਾਂਜੀ,
ਕਹਿੰਦੇ ਬੰਦ ਆ ਤੇ ਵਾਧਾ ਦੇ ਜੀ।
ਵਾਧਾ ਹੀ ਜਾ ਰਿਹਾ ਹੈਗਾ।
ਜਿੰਨਾ ਜਿਨ੍ਹਾਂ ਨੇ ਚਿੱਟਾ ਬੰਦ ਕਰਨਾ ਉਹ- ਉਹਨਾਂ ਦਾ ਵਕਾਰ, ਉਹਨਾਂ ਵਪਾਰ ਆ ਜੀ, ਵੇਚਦੇ ਵੀ ਉਹੀ ਆ।
ਬਿਲਕੁਲ ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲ ਬਾਤ ਕਰ ਰਹੇ ਹਾਂ। ਬਾਈ ਜੀ, ਕੀ ਲੱਗਦਾ ਵੀ ਮਤਲਬ ਕਿ ਜਿਹੜਾ ਹੈਗਾ ਚੋਣਾਂ ਦਾ ਦੌਰ ਚੱਲ ਰਿਹਾ, ਹਰੇਕ ਪਾਰਟੀ ਕਹਿੰਦੀ ਹੈ ਵੀ ਵੋਟਾਂ ਸਾਨੂੰ ਪਾਈਓ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਵੋਟਾਂ ਲੈਣ ਆ ਜਾਂਦੇ ਜੀ, ਸਾਡਾ ਤਾਂ ਕੱਖ ਵੀ ਨਹੀਂ ਬਣਾਇਆ ਇਹਨਾਂ ਨੇ।
ਹੂੰ
ਹਾਂ, ਆਹ ਫਿਰਦੇ ਆ ਦਿਹਾੜੀ ਕਰਦੇ ਆ, ਛੁੱਟੀਆਂ ਇਹਨਾਂ ਨੂੰ ਆ, ਸਾਡੀਆਂ ਕਾਹਦੀਆਂ ਛੁੱਟੀਆਂ?
ਹਾਂਜੀ।
ਜੇ ਛੁੱਟੀ ਕਰਾਂਗੇ ਤਾਂ ਜਵਾਕ ਭੁੱਖੇ ਮਰਦੇ ਸਾਡੇ।
ਹੂੰ maansarkar ਤਾਂ ਕਹਿੰਦੀ ਹੈ ਬਦਲਾਅ ਬਹੁਤ ਕਰਤਾ, ਕਹਿੰਦੇ ਘਰ ਘਰ ਨੌਕਰੀਆਂ ਦੇਤੀਆਂ, ਕਹਿੰਦੇ
ਕੀ ਕਰਾਂਗੇ ਹੈ ਜੀ? ਕੋਈ ਨੌਕਰੀ ਨਹੀਂ ਸਾਡੇ ਕੇ, ਕੋਈ ਬੱਚਾ ਸਾਡਾ ਕੋਈ ਨੌਕਰੀ ਨਹੀਂ ਲੱਗਿਆ ਗਾ। ਹਾਂ, ਕੋਈ ਨੌਕਰੀ ਨਹੀਂ ਦਿੱਤੀ ਗਈ।
ਕੋਈ ਨੌਕਰੀਆਂ ਨਹੀਂ ਦਿੱਤੀਆਂ ਗਈਆਂ। ਬਿਲਕੁਲ। ਆਓ ਆਪਾਂ ਹੋਰ ਵੀ।
ਹਾਂ,
ਬਾਈ ਜੀ, maansarkar ਕਹਿੰਦੀ ਵੀ ਬਸ ਨੌਕਰੀਆਂ ਬਹੁਤ ਦਿੱਤੀਆਂ, ਜਿਹੜੀਆਂ ਹੈਗਾ ਬੱਸਾਂ ਦੇ ਵਿੱਚ ਕਿਰਾਇਆ ਫ੍ਰੀ ਕਰਤਾ, ਕਿਸ ਤਰ੍ਹਾਂ ਲੱਗ ਰਿਹਾ?
ਕੱਲਾ ਕਿਰਾਇਆ ਹੀ ਫ੍ਰੀ ਹੈ,
ਕੱਲਾ ਕਿਰਾਇਆ ਫਰੀ ਆ ਉਹ ਵੀ,
ਕਿਰਾਇਆ ਹੂੰ
ਹੋਰ ਕੁਝ ਨਹੀਂ ਫ੍ਰੀ, ਹੋਰ ਸਾਰਾ ਕੁਝ ਆਮ ਹੀ ਹੈ।
ਹੋਰ ਕੁਛ ਨਹੀਂ।
ਆਮ ਹੀ ਹੈ।
ਚਿੱਟਾ ਆਮ ਹੋਇਆ ਪਿਆ, ਕਿੰਨੇ ਬੰਦੇ ਮਰਦੇ, ਕਿੰਨੇ ਲੋਕਾਂ ਦੇ ਖੋਹਾ ਖਵਾਈ ਹੁੰਦੀ ਹੈ ਸ਼ਾਮ ਤੱਕ, ਕਿੰਨਿਆਂ ਦੇ ਸੱਟਾਂ ਫੇਟਾਂ ਵੱਜ ਜਾਂਦੀਆਂ।
ਹੂੰ ਬਿਲਕੁਲ। ਹਾਂਜੀ।
ਉਹ ਤਾਂ ਵਾਢਾ ਟੁੱਕੀ ਕਰਕੇ ਲੈ ਕੇ ਪੈਸੇ ਤਰ ਜਾਂਦੇ, ਅਗਲਾ ਵਕਤ ਨੂੰ ਦੂਜੇ ਫੜੇ ਰਹਿੰਦੇ ਮਗਰ।
ਬਿਲਕੁਲ ਬਿਲਕੁਲ।
ਕੋਈ ਵਿਆਜ ਤੇ ਫੜੇ ਗਰੀਬ ਕੁਛ ਕਰੇ, ਇਲਾਜ ਤਾਂ ਕਰਾਉਂਦਾ ਹੀ ਆਪਦੇ ਜਵਾਕ ਦਾ।
ਹੂੰ
ਆਹ ਬਦਲਾਅ ਕੀਤਾ ਉਹਨਾਂ ਨੇ, ਹੋਰ ਕੁਛ ਨਹੀਂ ਕੀਤਾ।
ਹੁਣ ਕਿਹੋ ਜਿਹੀ ਸਰਕਾਰ ਚਾਹੁੰਦੇ ਹੋ ਸਾਰੇ ਬ- ਉਮੀਦਵਾਰ ਜਿਹੜੇ?
ਸਾਡੇ ਭਾਦੀ ਤਾਂ ਕੋਈ ਵੀ ਨਾ ਹੋਵੇ, ਜਮਾਂ ਡੱਕਾ ਹੀ ਨਾ ਹੋਵੇ ਬਸ।
ਕੋਈ ਵੀ ਨਾ ਹੋਵੇ। ਬਿਲਕੁਲ ਬਿਲਕੁਲ। ਆਪਾਂ ਹੋਰ ਵੀ ਗੱਲ। ਬਾਈ ਜੀ, ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਸਰਕਾਰ ਚਾਹੀਦੀ ਹੈ ਤੁਹਾਨੂੰ?
ਸਰਕਾਰ ਸਾਨੂੰ ਜੀ ਇਨਸਾਫ ਚਾਹੀਦੀ ਹੈ, ਜਿਹੜਾ ਵੀ ਕੋਈ ਕ- ਗਰੀਬ ਦਾ ਕੰਮ ਵੀ ਕਰੇ। ਐਵੇਂ ਤਾਂ ਕੋਈ ਫਾਇਦਾ ਨਹੀਂਗਾ, ਸਰਕਾਰਾਂ ਬਣੀ ਜਾਂਦੀਆਂ, ਲੁੱਟਾਂ ਖੋਹੀ ਚਲਾਈ ਜਾਂਦੇ ਆ, ਕੀ ਫਾਇਦਾ ਇਹਨਾਂ ਦਾ?
ਹੂੰ
ਕੋਈ ਫਾਇਦਾ ਨਹੀਂ ਸਰਕਾਰ ਬਣਾਉਣ ਦਾ। ਭਗਵਾਨ ਇਹਨੂੰ ਬਣਾਇਆ ਸੀਗਾ ਆਪਣੇ ਭਗਵੰਤ ਮਾਨ ਨੂੰ, ਇਹਨੇ ਕੀ ਗਰੀਬ ਦਾ ਬਾਰੇ ਹਜੇ ਤੱਕ ਇੱਕ ਵੀ ਮ- ਗੱਲ ਨਹੀਂ ਕੀਤੀ ਵੀ ਗਰੀਬ ਨੂੰ ਮੈਂ ਆਹ ਚੀਜ਼ ਦਿੱਤੀ ਆ। ਬੁੜੀਆਂ ਨੂੰ ਉਦੋਂ ਕਹਿੰਦਾ ਮੈਂ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਕੋਈ ਹਜੇ ਤੱਕ ਇਹਨੇ ਪੈਸੇ ਨਹੀਂ ਪਾਏ ਬੁੜੀਆਂ ਨੂੰ,
ਹਰ ਜਾ ਕੇ ਕਰਕੇ ਗੱਲ ਕਰ।
ਹਾਂਜੀ।
ਇੱਕ ਵੀ ਨਹੀਂ ਪਾਇਆ ਹਜੇ ਤੱਕ।
ਬਿਲਕੁਲ ਬਿਲਕੁਲ।
ਤੇ ਇਹਨੂੰ ਪ- ਵੋਟ ਕਿਹੜੇ ਨੇ ਪਾਉਣੀ ਇਹਨੂੰ?
ਹੂੰ
ਵੋਟ ਵੀ ਤਾਂ ਹੀ ਪਾਊ ਜੇ ਆਪਾਂ ਕੋਈ ਚੰਗੇ ਕੰਮ ਕਰਾਂਗੇ। ਸਾਡੇ ਜਵਾਕ ਤਾਂ ਭੁੱਖੇ ਮਰੀ ਜਾਂਦੇ ਆ, ਇਹ ਗ- ਵੱਡਿਆਂ ਨੂੰ ਚੱਕੀ ਤੁਰੇ ਜਾਂਦੇ ਆ।
ਬਿਲਕੁਲ,
ਗਰੀਬ ਬਾਰੇ ਕੋਈ ਸੋਚ ਨਹੀਂ ਜੀ ਇਹਨਾਂ ਲੋਕਾਂ ਦੀ, ਕੋਈ ਸੋਚ ਨਹੀਂ।
ਗਰੀਬਾਂ ਬਾਰੇ ਕੋਈ ਸੋਚ ਨਹੀਂ। ਨਹੀਂ, ਜੇ ਆਪਾਂ ਪਿਛਲੀ ਗੱਲ ਕਰੀਏ ਵੀ ਜੇ ਐਮਪੀ ਜਿਹੜਾ ਹੈਗਾ ਸਦੀਕ, ਮੁਹੰਮਦ ਸਦੀਕ, ਕੀ ਉਹਨੇ ਕੋਈ ਕੰਮ ਕੀਤੇ ਸ਼ਹਿਰ ਦੇ?
ਉਹਨੇ ਵੀ ਇਹੀ ਕੁਛ ਕੀਤਾ ਜੀ, ਉਹਨੇ ਕਿਹੜਾ ਕਿ ਚੰਗੇ ਕੰਮ ਕੀਤੇ ਆ?
ਹੂੰ
ਕੰਮ ਕਿਸੇ ਨੇ ਨਹੀਂ ਕੀਤਾ ਗਾ। ਤੁਸੀਂ ਇਹ ਨ- ਦੇਖ ਲਿਆ ਕਰੋ ਬਾਜ਼ਾਰ 'ਚ ਕੀ ਕੁਛ ਹੋਈ ਜਾਂਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਆਓ ਆਪਾਂ ਹੋਰ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਸਰਕਾਰ ਜਿਹੜੀ ਹੈਗੀ ਆ ਹੁਣ ਅ, ਇਲੈਕਸ਼ਨਾਂ ਦਾ ਦੌਰ ਹੈ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ, ਕੀ ਲੱਗਦਾ ਤੁਹਾਨੂੰ?
ਸਰਕਾਰ ਤਾਂ ਜੀ ਸਾਡੇ ਲਈ ਤਾਂ ਮਾੜੀ ਹੈ ਸਾਰੀ ਸਰਕਾਰ, ਸਾਰੀਆਂ ਮਾੜੀਆਂ, ਠੀਕ ਹੈ।
ਸਾਰੀਆਂ ਸਰਕਾਰਾਂ ਹੀ ਮਾੜੀ ਹੈ। ਬਿਲਕੁਲ।
ਗਰੀਬ ਬੰਦੇ ਦਾ ਕੋਈ ਨਹੀਂ ਮੰਨਦਾ, ਠੀਕ ਹੈ।
ਹੂੰ
ਤਗੜੇ ਦਾ ਹੀ ਬਣਦਾ ਜੋ ਵੀ ਬਣਦਾ।
ਕੱਲੀਆਂ ਵੋਟਾਂ ਲੈਣੀਆਂ ਆਉਂਦੇ।
ਵੋਟਾਂ ਲੈਣੀਆਂ ਆਉਂਦੀਆਂ ਜੀ, ਬਿਲਕੁਲ।
ਬਿਲਕੁਲ।
ਹਾਂਜੀ।
ਇਹ ਤਾਂ ਅ, ਜੇ ਆਪਾਂ ਆਮ ਆਦਮੀ ਪਾਰਟੀ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਇਹ ਤਾਂ ਕਹਿੰਦੇ ਅਸੀਂ ਸਹੂਲਤਾਂ ਹੀ ਬਹੁਤ ਦਿੱਤੀਆਂ, ਘਰ ਘਰ ਨੌਕਰੀ ਦੇ।
ਨਹੀਂ ਨਹੀਂ, ਕੋਈ ਵੀ ਸਰਕਾਰ ਸਹੂਲਤ ਨਹੀਂ ਦਿੰਦੀ ਕੋਈ ਵੀ।
ਕੋਈ ਸ- ਕੋਈ
ਗਰੀਬ ਬੰਦੇ ਦੀ ਜੀਵਨ ਬਹੁਤ ਮਾੜੀ ਹੈ, ਬਹੁਤ ਜ਼ਿਆਦਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਇਹਨਾਂ ਦਾ ਇਹੀ ਕਹਿਣਾ ਵੀ ਜਿਹੜੀ ਗਰੀਬ ਬੰਦੇ ਦੀ ਜੋਨ ਆ ਉਹ ਬਹੁਤ ਬਹੁਤ ਮਾੜੀ ਹੈਗੀ। ਬਾਈ ਜੀ, ਕੀ ਕਹਿਣਾ ਚਾਹੋਗੇ, ਮਤਲਬ ਕਿ ਜਿਹੜੇ ਹੈਗੇ ਆ, ਹੁਣ ਕਿਹੋ ਜਿਹੀ ਸਰਕਾਰ ਚਾਹੁੰਦੇ ਹੋਗੇ?
ਨਹੀਂ ਨਹੀਂ, ਘਰ ਘਰ ਨੌਕਰੀ ਕਿਹੜਾ, ਘਰ ਘਰ ਨੌਕਰੀ ਕਿਹੜੀ? ਕਿਸੇ ਦਾ ਆਟਾ ਦਾ ਦਾਲ ਕੱਟਾ ਪਿਆ ਤਾਂ ਹਜੇ ਤੱਕ ਨਹੀਂ ਆਇਆ।
ਹੂੰ
ਹਾਂ, ਰਾਸ਼ਨ ਤਾਂ ਬਣਿਆ ਮਿਲਿਆ ਨਹੀਂ ਤੇ ਨੌਕਰੀ ਕਿੱਥੋਂ ਮਿਲਣੀ ਹੈ?
ਬਿਲਕੁਲ।
ਹਾਂ, ਕੁਝ ਨਹੀਂ ਬਣਿਆ, ਆਪਣੇ ਆਪਣੇ ਬਣੇ ਸਰਕਾਰ ਹੈ ਹੀ ਨਹੀਂ ਕੋਈ ਵੀ।
ਜੇ ਹੁਣ ਦੂਜਿਆਂ ਮਤਲਬ ਕਿ ਐ ਲਾ ਲਓ ਵੀ ਸਾਰੇ ਉਮੀਦਵਾਰਾਂ ਨੂੰ ਜਿਹੜਾ ਕਿ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈਗਾ, ਤੁਸੀਂ ਕਿਹੋ ਜਿਹਾ ਚੋਣ ਅ, ਉਮੀਦਵਾਰ ਚਾਹੁੰਦੇ ਹੋਗੇ?
ਨਹੀਂ ਜੀ, ਆਪਾਂ ਨੂੰ ਤਾਂ ਹੁਣ ਕੰਨੀ ਹੱਥ ਲਵਾ ਦੇ, ਸਰਕਾਰ ਬਦਲ ਕੇ ਦੇਖ ਲਈ, ਪਰ ਸਰਕਾਰ ਬਦਲ ਕੇ ਵੀ ਕੋਈ ਫਾਇਦਾ ਨਹੀਂ, ਪੰਜਾਬ ਦਾ ਨਹੀਂ ਸੁਧਾਰ ਹੋ ਸਕਦਾ, ਨਹੀਂ ਹੋ ਸਕਦਾ।
ਹੂੰ ਕੋਈ ਸੁਧਾਰ ਨਹੀਂ ਹੋ ਸਕਦਾ। ਜੇ ਗੱਲ ਆਪਾਂ ਜੈਤੋ ਦੀ ਕੀਤੀ ਜਾਵੇ ਤਾਂ ਜੈਤੋ 'ਚ ਕੋਈ ਸੁਧਾਰ ਹੋਇਆ ਹੈ?
ਨਾ ਜੀ, ਜੈਤੋ 'ਚ ਕੋਈ ਸੁਧਾਰ ਨਹੀਂ ਹੋਇਆ। ਜੈਤੋ ਸਰਕਾਰ ਆਉਣ ਤੋਂ ਪਹਿਲਾਂ ਹੀ ਸੜਕਾਂ ਪਈਆਂ, ਹਜੇ ਕਿਹੜਾ ਬਣ ਗਈਆਂ?
ਕੋਈ ਬਣਿਆ ਨਹੀਂ।
ਨਾ ਕੁਝ ਨਹੀਂ ਹੋਇਆ, ਨਾ ਕੋਈ ਕੰਮ ਚੱਲਦਾ ਕਿਸੇ ਦਾ, ਕੁਝ ਨਹੀਂ ਹੁੰਦਾ।
ਜੈਤੋ ਦੇ ਸੀਵਰੇਜ ਜਿਹੜੇ ਬਣੇ, ਉਹਨਾਂ ਦੇ ਤਾਂ ਮੋਟਰਸਾਈਕਲ ਡਿੱਗੀ ਜਾਂਦੇ ਆ।
ਹਾਂਜੀ ਬਾਈ ਜੀ। ਹਾਂ, ਜੈਤੋ ਦਾ ਕੋਈ ਸੁਧਾਰ ਨਹੀਂ।
ਜੈਤੋ ਦਾ ਕੀ ਸੁਧਾਰ ਹੋ ਗਿਆ? ਕੋਈ ਸੁਧਾਰ ਨਹੀਂ ਹੋਇਆ, ਕੋਈ ਇੱਕ ਪਰਸੈਂਟ ਨਹੀਂ ਸੁਧਾਰ ਹੋਇਆ, ਜਮੀ ਕਿਸੇ ਕਿਸਮ ਦਾ ਵੀ ਜਮੀ ਨਹੀਂ ਹੋਇਆ।
ਬਿਲਕੁਲ ਬਿ- ਬਿਲਕੁਲ ਬਿਲਕੁਲ।
ਮੁੜ ਕੇ ਅਗਲਾ ਕਿਸੇ ਦੀ ਗੱਲ ਹੀ ਨਹੀਂ ਸੁਣਦਾ।
ਇਹ ਇੱਕ ਇਹਨਾਂ ਨੇ ਆਖਿਆ ਸੀਗਾ ਬਿੱਲ ਮਾਫ ਆ, ਝੱਖੜ ਵਾਲਾ ਮੈਂ ਪਿੰਡ ਆ, ਗਰੀਬ ਜਨਤਾ ਨੂੰ ਬਿੱਲ ਭੇਜੇ ਪਏ ਆ।
ਹੂੰ ਹੂੰ
ਮਾਫੀ ਇਹਨਾਂ ਨੇ ਬੋਲੀ ਸੀਗੀ, ਪੈਨਸ਼ਨਾਂ ਹੀ ਸੀ ਵਧਾਊ ਭਗਵੰਤ ਮਾਨਾਂ ਦਾ, ਉਹੀ ਪੈਨਸ਼ਨ ਚੱਲੀ ਜਾਂਦੀ ਹੈ।
ਹੂੰ
ਕੀ ਵਧਾਇਆ ਇਹਨਾਂ ਨੇ? ਕੁਛ ਨਹੀਂ ਕੀਤਾ, ਮਹਿੰਗਾਈ ਵਧਾਈ ਜਾਂਦੇ ਆ।
ਕੁਛ ਨਹੀਂ ਕੀਤਾ। ਹੂੰ
ਸਾਡੀ ਵੋਟ ਦਾ ਕੋਈ ਮੁੱਲ ਨਹੀਂਗਾ, ਅਸੀਂ ਨਾ ਵੋਟ ਪਾਉਣੀ ਆ, ਸਾਨੂੰ ਅੱਗ ਲਾਉਣੀ ਮਨਜ਼ੂਰ ਆ, ਵੋਟ ਨਹੀਂ ਪਾਉਣੀ ਬਸ।
ਹੂੰ ਇਹਨਾਂ ਦਾ ਇਹੀ ਕਹਿਣਾ ਸੀ ਵੀ ਅਸੀਂ ਜਿਹੜਾ ਹੈਗਾ ਵੋਟ ਨਹੀਂ ਪਾਵਾਂਗੇ ਕਿਉਂਕਿ ਅੱਕੇ ਵੇ ਹੈਗੇ ਆ। ਬਾਈ ਜੀ, ਕਿਸ ਤਰ੍ਹਾਂ ਲੱਗ ਰਿਹਾ ਹੁਣ ਜਿਹੜੀ ਇਹ ਸਰਕਾਰ ਬਣਨ ਜਾ ਰਹੀ ਹੈਗੀ?
ਬਾਬੂ ਜੀ, ਸਾਨੂੰ ਨਹੀਂ ਬੋਲਣਾ ਆਉਂਦਾ।
ਚਲੋ ਬਾਈ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਨਹੀਂ
ਨਹੀਂ, ਹੁਣ ਸਰਕਾਰ ਬਣਨ ਜਾ ਰਹੀ ਹੈ ਕਿ ਕਿਹੋ ਜਿਹੀ ਸਰਕਾਰ ਚਾਹੁੰਦੇ ਹੋਗੇ?
ਕਿਹੋ ਜਿਹੀ ਵੀ ਨਹੀਂ ਹੋਣੀ ਚਾਹੀਦੀ ਜੀ।
ਹੂੰ
ਕੁਝ ਤਾਂ ਨਾ ਹੀ ਬਣੇ, ਨਾ ਹੀ ਉਹ ਤੋਂ ਬਾਅਦ ਬਣਨਾ।
ਉਹਨਾਂ ਦਾ ਨਸ਼ੇ ਤੇ ਇਹਨਾਂ ਨੇ ਕਾਬੂ ਕੀਤਾ ਕੋਈ
ਬਿਲਕੁਲ।
ਕਿਉਂ ਬੋ- ਨਾ ਨਸ਼ੇ ਤੇ ਤਾਂ ਉਦੋਂ ਵੱਧ ਚੱਲ ਪਿਆ, ਘਟਿਆ
ਕੋਈ ਨਸ਼ੇ ਦੇ ਠੱਲ ਪਈ ਹੈ?
ਕਿਹੜੀ ਬਾਹਲਾ
ਨਹੀਂ।
ਕੋਈ ਵਿਕਾਸ ਹੋਇਆਗਾ?
ਚਿੱਟਾ ਬਾਹਲਾ ਵਧਿਆ ਕਿਹੜਾ ਪਿਆ।
ਨਾ, ਕੋਈ ਗੱਲ ਨਹੀਂ।
ਕੋਈ ਵਿਕਾਸ ਨਹੀਂ ਹੋਇਆਗਾ।
ਇਹ ਤਾਂ ਆਪਦੀ ਕੁਰਸੀ ਤੱਕ ਮਸਲਾ ਹੈ।
ਠੀਕ ਹੈ ਜੀ।
ਅਗਲਾ ਆਪਦੀ ਕੁਰਸੀ ਤਿੱਕਰ ਜਾਂਦਾ, ਕੁਰਸੀ ਲੱਕੀ ਦੇ ਹੱਥ 'ਚ ਆ ਜਾਂਦੀ ਆ, ਲੈ ਕੇ ਕੁਰਸੀ ਡੰਡੀ ਲੱਗਦਾ।
ਠੀਕ ਹੈ ਨਾ? ਕੁਰਸੀ ਦੇ ਆ- ਕਦੋਂ ਮਿਲ ਜਾਂਦੀ, ਆਪ ਤੇ ਬੈਠਣ ਦੀ ਕਰਦਾ, ਦੂਜੇ ਕੋਈ ਤੁਰਿਆ ਫਿਰੇ ਧੱਕੇ ਖਾਂਦਾ ਫਿਰੇ।
ਭਗਵੰਤ ਮਾਨ ਨਹੀਂ ਕਹਿੰਦਾ ਇਹ ਲੱਖ ਰੁਪਈਏ ਚੋਂ ਇੱਕ ਰੁਪਈਆ ਨਿਕਲ ਜਾਂਦਾ ਤਾਂ ਲੱਖ ਰੁਪਈਆ ਨਹੀਂ ਰਹਿੰਦਾ, ਲੱਖ ਰੁਪਈਆ ਨਹੀਂ ਰਹਿੰਦਾ, ਤੇ ਜੇ ਲੱਖ ਚੋਂ ਇੱਕ ਵੋਟ ਨਿਕਲ ਜਾਂਦਾ ਫਿਰ
ਇੱਕ ਰੁਪਿਆ ਇੱਕ।
ਹਾਂਜੀ ਬਾਈ, ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਅੱਗੇ?
ਲੱਖ ਵੋਟ ਵੀ ਨਹੀਂ ਰਹਿੰਦੀ। ਇਹਨਾਂ ਦਾ ਨਾਰਾ ਸੀਗਾ ਕਿ ਲੱਖ ਰੁਪਈਏ ਚੋਂ ਇੱਕ ਰੁਪਈਆ ਨਿਕਲ ਜਾਂਦਾ ਨਾ ਤਾਂ ਫਿਰ ਲੱਖ ਰੁਪਈਆ ਨਹੀਂ ਰਹਿੰਦਾ, ਤੇ ਹੁਣ ਜੇ ਲੱਖ ਵੋਟ ਚੋਂ ਇੱਕ ਵੋਟ ਨਿਕਲ ਜਾ ਫਿਰ ਲੱਖ ਵੋਟ ਵੀ ਨਹੀਂ ਰਹਿੰਦੀ, ਵੋਟ ਵੀ ਨਹੀਂ ਰਹਿੰਦੀ।
ਵੋਟ ਵੀ ਨਹੀਂ ਰਹਿੰਦੀ ਜੀ।
ਪਰ ਇਹ ਮੈਂ ਤਾਂ ਕਹਿੰਦਾ, ਉਹ ਤਾਂ ਮੈਂ ਦੱਸਦਾ ਰਾਸ਼ਟਰਪਤੀ ਸ਼ਾਸਨ ਲੱਗਣਾ ਚਾਹੀਦਾ ਚਿੱਟਾ ਤੋਂ, ਫਿਰ ਮੁਕਤੀ ਮਿਲਣੀ ਪੰਜਾਬ ਚੋਂ, ਨਹੀਂ ਤਾਂ ਪੰਜਾਬ ਖਤਮ ਆ।
ਬਿਲਕੁਲ ਬਿਲਕੁਲ। ਇਹਨਾਂ ਦਾ ਇਹੀ ਕਹਿਣਾ ਸੀਗਾ ਵੀ ਮਤਲਬ ਕਿ ਜਿਹੜਾ ਹੈਗਾ ਰਾਸ਼ਟਰਪਤੀ ਰਾਜ ਲਾਗੂ ਹੋਣਾ ਚਾਹੀਦਾ, ਤਾਂ ਜਾ ਕੇ ਜਿਹੜਾ ਹੈਗਾ ਛੁਟਕਾਰਾ ਹੋਊਗਾ, ਨਸ਼ੇ ਤੋਂ ਮੁਕਤੀ ਮਿਲੂਗੀ। ਹੁਣ ਦੇਖਣਾ ਹੋਊਗਾ ਵੀ ਲੋਕ ਜਿਹੜਾ ਹੈਗਾ ਕਿਸ ਉਮੀਦਵਾਰ ਨੂੰ ਫਤਵਾ ਦਿੰਦੇ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਲੱਕੀ ਸ਼ਰਮਾ ਦੇ ਨਾਲ IndiaNews Punjab, Jaito.